ਸ੍ਰੀ ਵਾਹਿਗੁਰੂ ਸਾਹਿਬ ਜੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪ ਜੀ ਕਰੋ ਸਭ ਮੁੰਦਾ।
ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਜਗ ਜੀਤ ਪੜ੍ਹਦੇ, ਮਨ ਜੀਤੈ।
ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ।
ਠੀਕ ਹੈ, ਅੱਗੇ ਕਰ। ਆਦੇਸ।
ਆਦੇਸ।
ਤਿਸੈ ਆਦੇਸ। ਆਦੇਸ ਤੇ ਵਿਸਰਾਮ ਕਰਨਾ।
ਆਦੇਸ ਤਿਸੈ ਆਦੇਸ, ਆਦੇਸ ਤੇ ਰੁਕਣਾ।
ਹਾਂ।
ਐੜੇ ਕੰਨਾ।
ਆਦੇਸ।
ਆਦੇਸ ਤਿਸੈ ਆਦੇਸ।
ਤਿਸੈ।
ਤਿਸੈ ਦਲਾਵਾਂ।
ਤਿਸੈ, ਤਿਸੈ ਆਦੇਸ।
ਸਾਰੇ ਪੜ੍ਹ ਲਓ ਭਾਈ।
ਇੱਕ।
ਆਦੇਸ।
ਆਦੇਸ।
ਤਿਸੈ ਆਦੇਸ।
ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਜੁਗ ਜੁਗ ਏਕੋ ਵੇਸ।
ਸਿੱਧਾਂ ਨੇ ਮਹਾਰਾਜ ਜੀ ਨੂੰ ਸਵਾਲ ਕੀਤਾ ਹੈ ਕਿ ਤੁਸੀਂ ਨਮਸਕਾਰ ਜਿਹੜੀ ਹੈ ਕਿਹਨੂੰ ਕਰਦੇ ਹੋ? ਸਾਨੂੰ ਨਮਸਕਾਰ ਤੁਸੀਂ ਕੀਤੀ ਨਹੀਂ, ਤੁਸੀਂ ਆਪਣੇ ਆਪ ਨੂੰ ਵੱਡਾ ਜਾਣਨਾ ਕੀਤਾ ਹੈ, ਕਿਉਂਕਿ ਉਹ ਵੱਡੀਆਂ ਉਮਰਾਂ ਵਧਾ ਕੇ ਬੈਠੇ ਹੋਏ ਸੀ। ਸੋ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਉੱਤਰ ਰੂਪ ਵਿੱਚ ਕਹਿ ਰਹੇ ਨੇ ਕਿ ਸਿੱਧੋ, ਅਸੀਂ ਤਾਂ ਸਦਾ ਹੀ ਆਦੇਸ਼ ਨਾਲ ਨਮਸਕਾਰ, ਜਿਵੇਂ ਆਪਾਂ ਪਰਸਪਰ ਗੁਰੂ ਕਾ ਖਾਲਸਾ ਇੱਕ ਦੂਜੇ ਨੂੰ ਮਿਲਦਾ ਹੈ, ਫਤਿਹ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸੇ ਤਰ੍ਹਾਂ ਹੀ ਜਵਾਬ ਵਿੱਚ ਦੂਜਾ ਗੁਰੂ ਕਾ ਖਾਲਸਾ ਫਿਰ ਉੱਤਰ ਵਿੱਚ ਉਹਨਾਂ ਹੀ ਪੰਕਤੀਆਂ ਨੂੰ ਦੁਹਰਾ ਦਿੰਦੇ ਆ। ਇਸ ਕਰਕੇ ਇਹ ਜਦੋਂ ਜੋਗੀ ਆਪੋ ਵਿੱਚ ਹੀ ਮਿਲਦੇ, ਤਾਂ ਪਹਿਲਾਂ ਮਿਲਣ ਵਾਲਾ ਕਹਿੰਦਾ ਆਦੇਸ਼, ਜਵਾਬ ਵਿੱਚ ਦੂਜਾ ਕਹਿੰਦਾ ਆਦੇਸ਼। ਇਹਨਾਂ ਦੇ ਨਮਸਕਾਰ ਇੱਕ ਦੂਜੇ ਨੂੰ ਮਿਲਣ ਦੇ ਰੂਪ ਵਿੱਚ। ਸੋ ਮਹਾਰਾਜ ਪਾਤਸ਼ਾਹ ਇਸ ਤਰ੍ਹਾਂ ਇਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿੰਦੇ, ਸਿੱਧੋ ਅਸੀਂ ਤਾਂ ਇਹ ਆਦੇਸ਼ ਕਿਹਨੂੰ ਕਰਦੇ ਹਾਂ? ਆਦ ਜੋ ਸਭ ਦਾ ਮੁੱਢ ਰੂਪ ਹੈ। ਆਦੇਸ਼ ਤਿਸੈ ਆਦੇਸ਼, ਤਿਸ ਨੂੰ ਸਾਡੀ ਆਦੇਸ਼ ਹੈ, ਨਮਸਕਾਰ ਹੈ, ਜੋ ਸਭ ਦਾ ਮੁੱਢ ਰੂਪ ਹੈ। ਆਦ ਅਨੀਲ ਜੋ ਗਿਣਤੀ ਤੋਂ ਪਰੇ ਹੈ, ਨੀਲ ਨਾਮ ਗਿਣਤੀ ਦਾ ਹੁੰਦਾ ਹੈ। ਆ ਮੂਹਰੇ ਪ੍ਰੀਫਿਕਸ ਲੱਗ ਗਿਆ ਜਾਂ ਕਹਿ ਦਈਏ ਉਪਸਰਗ ਲੱਗ ਗਿਆ, ਜਿਸ ਦੀ ਗਿਣਤੀ ਨਾ ਹੋ ਸਕੇ, ਗਿਣਤੀਆਂ ਵਿੱਚ ਨਹੀਂ ਜਿਹੜਾ ਆ ਸਕਦਾ ਉਹ ਅਨੀਲ, ਉਹਨੂੰ ਸਾਡੀ ਆਦੇਸ਼ ਹੈ। ਆਦ ਅਨੀਲ ਅਨਾਦ, ਜਿਸ ਦੀ ਕੋਈ ਆਦ ਨਹੀਂ, ਅਨਾਦ ਦੇ ਅਰਥ ਨਹੀਂ, ਜਿਹਦਾ ਕੋਈ ਮੁੱਢ ਨਹੀਂ। ਸੋ ਕਹਿ ਨਾ ਸਕੈ ਕੋ ਤੂੰ ਕਦ ਕਾ, ਦੱਸਿਆ ਨਹੀਂ ਜਾ ਸਕਦਾ ਪਰਮੇਸ਼ਰ ਕਦੋਂ ਹੋਇਆ, ਕਦੋਂ ਦੀ ਸ਼ੁਰੂਆਤ ਹੋਈ ਹੈ। ਉਸ ਦੇ ਤਾਈਂ ਸਾਡੀ ਆਦੇਸ਼ ਨਮਸਕਾਰ। ਅਨਾਹਤ, ਅਨਹਤ ਦੋ ਸ਼ਬਦਾਂ ਦਾ ਸਮਾਸ ਹੈ। ਸੋ ਅਨ ਮੈਨੇ ਰਹਿਤ, ਹਤ ਨਾਮ ਨਾਸ ਦਾ, ਜੋ ਨਾਸ ਤੋਂ ਰਹਿਤ ਹੈ ਉਸ ਦੇ ਤਾਈਂ ਸਾਡੀ ਆਦੇਸ਼ ਨਮਸਕਾਰ ਹੈ। ਤੇ ਜੁਗ ਜੁਗ ਏਕੋ ਵੇਸ, ਜਿਹਦਾ ਵੇਸ ਜੁਗਾਂ ਜੁਗਾਂ ਦੇ ਵਿੱਚ ਮੌਜੂਦ ਹੈ, ਉਹਦੇ ਤਾਈਂ ਸਾਡੀ ਨਮਸਕਾਰ ਹੈ। ਇਸ ਕਰਕੇ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਤੇ ਜਿੱਥੇ ਹਰ ਮਤ ਨੂੰ ਸੱਚੇ ਪਾਤਸ਼ਾਹ ਨੇ ਉਪਦੇਸ਼ਿਤ ਕੀਤਾ, ਹੁਣ ਇਹ ਜੋਗੀਆਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਉਪਦੇਸ਼ ਦੇ ਰਹੇ। ਸੋ ਫਿਰ ਪੜ੍ਹ ਲਓ ਸਾਰੇ। ਆਦੇਸ਼
ਆਦੇਸ਼।
ਤਿਸੈ ਆਦੇਸ਼,
ਤਿਸੈ ਆਦੇਸ਼।
ਆਦ ਅਨੀਲ ਅਨਾਦ ਅਨਾਹਤ,
ਆਦ ਅਨੀਲ ਅਨਾਦ ਅਨਾਹਤ।
ਜੁਗ ਜੁਗ ਏਕੋ ਵੇਸ।
ਜੁਗ ਜੁਗ ਏਕੋ ਵੇਸ।
ਇੱਕ ਜਿਹੜਾ ਤੁਸੀਂ ਅੱਜ ਪੰਕਤੀ ਉਚਾਰੀ ਹੈ ਝੋਲੀ ਵਾਲੀ,
ਮੁੰਦਾ ਸੰਤੋਖ ਸਰਮ ਪਤ ਝੋਲੀ।
ਇਹਨੂੰ ਝੋਲੀ ਜਿਹੜੀ ਹੈ ਨਾ, ਭਾਰਾ ਨਹੀਂ ਕਰਨਾ, ਝੋਲੀ ਇਹ ਨਹੀਂ ਕਰਨਾ, ਝੋਲੀ, ਝੋਲੀ, ਝੋਲੀ। ਜੋਗੀ ਜਿਹਦੇ ਬਗਲ ਵਿੱਚ ਇਹਨਾਂ ਨੇ ਜਦੋਂ ਭਿੱਖਿਆ ਮੰਗਦੇ ਆ, ਪਾਈ ਹੁੰਦੀ ਹੈ ਗਲ ਦੇ ਵਿੱਚ, ਜਿਹਦੇ ਵਿੱਚ ਆਟਾ ਆਦਿ ਮੰਗ ਕੇ ਲਿਆਉਂਦੇ ਨੇ, ਉਸ ਨੂੰ ਝੋਲੀ ਕਿਹਾ ਜਾਂਦਾ। ਮੁੰਦਾ ਸੰਤੋਖ, ਸੰਤੋਖ ਦੀਆਂ ਮੁੰਦਰਾਂ ਪਾਉਣੀ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਬਹੁਤਾ ਨਹੀਂ ਖਿੱਚਣਾ, ਝੋਲੀ ਨਹੀਂ। ਹਾਂ, ਬੋਲੋ।
ਅੱਗੇ ਪੜ੍ਹ।
ਭੁਗਤ ਗਿਆਨ ਦਇਆ ਭੰਡਾਰਣ।
ਦਇਆ ਪੜ੍ਹਨਾ, ਦੱਦਾ ਦੇ ਨਾਲ ਅੱਖਰ ਈੜੀ ਸਿਹਾਰੀ ਸਹਿਤ ਆਈ ਹੈ, ਉਹਦਾ ਉਚਾਰਨ ਵੀ ਆਪਾਂ ਨੇ ਕਰਨਾ। ਜੇ ਦਇਆ ਕਹਾਂਗੇ ਈੜੀ ਤੇ ਰਹਿ ਗਈ, ਦੱਦੇ ਨੂੰ ਸਿਹਾਰੀ ਐੜੇ ਨੂੰ ਕਰਨਾ ਹੋ ਗਿਆ ਦਇਆ। ਪਰ ਇੱਥੇ ਮਹਾਰਾਜੀਆਂ ਨੇ ਇਸ ਸ਼ਬਦ ਨੂੰ ਦੱਦਾ ਈੜੀ ਨੂੰ ਸਿਹਾਰੀ ਐੜੇ ਨੂੰ ਕੰਨੇ ਨਾਲ ਲਿਖਿਆ, ਆਪਾਂ ਉੱਦਾਂ ਹੀ ਉਚਾਰਾਂਗੇ ਦਇਆ।
ਦਇਆ।
ਇੱਦਾਂ ਦੇ ਇਹਦੇ ਨਾਲ ਦੇ ਮਿਲਵੇਂ ਸ਼ਬਦ ਬਹੁਤ ਆਉਣਗੇ ਗੁਰੂ ਗ੍ਰੰਥ ਸਾਹਿਬ ਵਿੱਚ ਈੜੀ ਸਹਿਤ, ਜੈਸੇ ਕਿ ਦਇਆ, ਮਇਆ, ਭਇਆ, ਲਇਆ, ਜਇਆ, ਗਿਆ। ਇੱਦਾਂ ਹੀ ਉਚਾਰਨ ਜਿੱਥੇ ਵੀ ਈੜੀ ਦੇ ਨਾਲ ਇਹ ਆਉਣ। ਤੁਸੀਂ ਦੁਬਾਰੇ ਉਚਾਰੋ।
ਭੁਗਤ ਗਿਆਨ ਦਇਆ ਭੰਡਾਰਣ।
ਠੀਕ ਹੋ।
ਕਟ ਕਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੇ।
ਜਾ ਕੀ, ਜਾ ਕੀ ਦੀ ਪਾਇਆ ਅੱਡ ਅੱਡ ਪਾਠ ਕਰਨੇ ਨੇ। ਜਾ ਕੀ ਜੇ ਜਿਹਦਾ ਅਰਥ ਹੈ ਜਾ ਮੈਨੇ ਜਿਸ ਕੀ ਮੈਨੇ ਦੀ।
ਆਪ ਨਾਥ ਨਾਥੀ ਸਭ ਜਾ ਕੀ।
ਆਪ ਨਾਥ ਹੈ ਪਰਮੇਸ਼ਰ ਸਾਰਿਆਂ ਦਾ, ਨਾਥੀ ਸਭ ਜਾ ਕੇ, ਸਾਰੀ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਨੱਥੀ ਹੋਈ ਹੈ। ਇਹ ਭਾਵ ਨੇ ਜੀ।
ਰਿੱਧ ਸਿੱਧ ਅਵਰਾ ਸਾਧ।
ਇਹ ਤਿੰਨ ਸ਼ਬਦ ਨੇ ਸਾਧ ਸੰਗਤ, ਬਸ ਇਹ ਫਾਰਮੂਲਾ ਨੋਟ ਕਰ ਲਓ। ਇੱਕ ਰਿੱਧ, ਇੱਕ ਸਿੱਧ, ਇੱਕ ਨਿੱਧ। ਜਿੱਥੇ ਵੀ ਗੁਰੂ ਗ੍ਰੰਥ ਸਾਹਿਬ 'ਚ ਆਉਣਗੇ ਪਹਿਲੇ ਅੱਖਰ ਨੂੰ ਅਧਕ ਸਹਿਤ ਬੋਲਦੇ ਨੇ। ਹਰ ਥਾਂ ਇਹ ਇਸ ਤਰ੍ਹਾਂ ਹੀ ਉਚਾਰੇ ਜਾਣਗੇ, ਰਿੱਧ ਸਿੱਧ ਨਿੱਧ। ਹੁਣ ਤੁਸੀਂ ਅਧਕ ਲਾ ਕੇ ਉਚਾਰੋ, ਫਿਰ ਹੀ ਲਾਈਨ ਨੂੰ ਬੋਲੋ।
ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ।
ਰਿੱਧ ਕਿਹਨੂੰ ਕਹਿੰਦੇ ਨੇ ਭਾਈ? ਇੱਕ ਸੇਰ ਜਾਂ 1 ਕਿਲੋ ਆਟਾ ਲੈ ਕੇ ਵਰਤਾਈ ਜਾਣਾ, ਕੋਈ ਵਸਤੂ ਵਰਤਾਈ ਜਾਣੀ, ਉਹਨੂੰ ਮੁੱਕਣ ਨਾ ਦੇਣਾ, ਇਹਦਾ ਨਾਂ ਰਿਧੀ ਹੈ। ਸਿੱਧ ਜਿਨ੍ਹਾਂ ਦੀ ਗਿਣਤੀ 18 ਹੈ, ਤੇ ਨਿੱਧ ਇਹ 9 ਖਜ਼ਾਨੇ ਨੇ। ਤੇ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਭਾਈ ਉਸ ਵਾਹਿਗੁਰੂ ਦੇ ਪਾਸ ਇਹ ਸਾਰ ਬਖਸ਼ਾਂ ਦੇ ਭੰਡਾਰ ਹਨ।
ਸੰਜੋਗ ਵਿਜੋਗ ਦੂਈ।
ਜਾਂ ਦੂਜਾ ਫਿਰ ਕੰਮ ਰਿੱਧ ਸਿੱਧ ਅਵਰਾ ਸਾਧ।
ਸਿੱਧ ਅਵਰਾ ਸਾਧ।
ਇਹ ਜਿਹੜੀਆਂ ਰਿੱਧੀਆਂ ਤੇ ਸਿੱਧੀਆਂ ਨੇ, ਇਹ ਵੀ ਇੱਕ ਮਾਇਆ ਦੇ ਵਿੱਚ ਹੀ ਆ ਜਾਂਦੀਆਂ, ਮਾਇਆ ਦੇ ਇੱਕ ਹਿੱਸਾ ਹੈ।
ਸਾਡੀ ਮੰਜ਼ਿਲ ਇੱਥੇ ਤੱਕ ਨਹੀਂ ਹੈ, ਅਸੀਂ ਅੱਪੜਨਾ। ਜਦੋਂ ਭਉ ਭਗਤੀ ਕਰੋਗੇ, ਬੰਦਗੀ ਕਰਦੇ ਹਾਂ, ਸਿਮਰਨ ਕਰਨ ਵਾਲਾ ਗੁਰਮੁਖ ਕੋਈ ਵੀ ਹੈ, ਇਹ ਤਾਂ ਭੱਜ ਕੇ ਆ ਜਾਂਦੀਆਂ ਨੇ ਸ਼ਕਤੀਆਂ, ਰਿੱਧੀਆਂ ਸਿੱਧੀਆਂ ਨਿਧੀਆਂ। ਅਕਸਰ ਇਹ ਮਾਇਆ ਦੇ ਦਾਇਰੇ ਵਿੱਚ ਹੀ ਹੈ ਸਾਰਾ। ਬਾਹਰ ਕਹਿੰਦੇ ਅਵਰਾ ਸਾਧ, ਹੋਰ ਤਰ੍ਹਾਂ ਦਾ ਹੀ ਸਵਾਲ ਹੈ। ਇਹ ਸਾਡੀ ਮੰਜ਼ਿਲ ਦਾ ਸਾਸਨ ਇੱਕ ਰਸਤੇ ਦੀ ਅਜੇ ਗੱਲ ਹੈ। ਹਾਂਜੀ।
ਸੰਜੋਗ ਵਿਜੋਗ ਦੁਈ।
ਦੋਏ ਈੜੀ ਨੂੰ ਸਿਹਾਰੀ ਹੈ।
ਦੁਏ।
ਜਦੋਂ ਦੋ ਚੀਜ਼ਾਂ ਦੀ ਗਿਣਤੀ ਆ ਜਾਵੇ, ਉੱਥੇ ਦੋਵੇਂ ਸ਼ਬਦ ਉਹਨਾਂ ਦੇ ਨਾਲ ਲਾਏ। ਹੁਣ ਦੋ ਚੀਜ਼ਾਂ ਨੇ, ਇੱਕ ਸੰਜੋਗ ਹੈ, ਇੱਕ ਵਿਜੋਗ ਹੈ, ਦੋ ਹੋ ਗਈਆਂ, ਤੇ ਦੋਏ ਜਿਹੜਾ ਸ਼ਬਦ ਹੈ ਇਹਨਾਂ ਦੇ ਨਾਲ ਲੱਗੇਗਾ। ਇੱਥੇ ਆਪਾਂ ਛੋਟਾ ਵਿਸਰਾਮ ਕਰਾਂਗੇ, ਜਿਹਨੂੰ ਜੰਪ ਕਹਿੰਦੇ। ਇੱਥੇ ਲੱਗਾ ਵੀ ਹੋਇਆ ਹਰੇ ਰੰਗ, ਸੰਜੋਗ ਵਿਜੋਗ ਦੋਏ।
ਸੰਜੋਗ ਵਿਜੋਗ ਦੁਏ।
ਇੱਕ ਸੰਜੋਗ ਹੈ, ਇੱਕ ਵਿਜੋਗ, ਦੋਏ ਹੋ ਗਏ। ਹਾਂਜੀ।
ਕਾਰ ਚਲਾਵ ਹੈ ਲੇਖੇ ਆਵੈ ਭਾਗ। ਆਦੇਸ ਤਿਸ
ਆ ਕੰਨਾ ਲਾਓ ਆੜੇ ਨੂੰ, ਆਦੇਸ਼,
ਆਦੇਸ।
ਆਦੇਸ ਤਿਸੈ ਆਦੇਸ।
ਆਦੇਸ ਦੁਬਾਰਾ ਪੜ੍ਹ।
ਆਦੇਸ਼,
ਆਦੇਸ ਤਿਸੈ ਆਦੇਸ।
ਠੀਕ ਹੈ, ਆਦੇ,
ਜੁਗ ਜੁਗ ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਠੀਕ ਹੈ।
ਅੱਗੇ।
ਅੱਗੇ
ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰੀ।
ਇੱਕ ਦੇ ਕੱਕੇ ਨੂੰ ਅਪਲੋਡ ਕਰਕੇ ਉਹ ਥੋੜ੍ਹਾ ਜਿਹਾ ਭਾਰ ਦੇ ਦਾਂਗੇ ਕੱਕੇ ਦੇ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਦੁਬਾਰੇ ਪੜ੍ਹ।
ਇੱਕ ਸੰਸਾਰੀ, ਇੱਕ ਭੰਡਾਰੀ, ਇਕ ਲਾਏ ਦੀਬਾਣ।
ਇਹ ਭਾਈ ਦੀਵਾਨ ਪਾਠ ਜਿਹੜਾ ਇਕੱਠਾ ਨਹੀਂ ਉਚਾਰਨਾ, ਇਹ ਵੱਖਰਾ ਦੀ ਬਾਣ ਵੱਖਰਾ।
ਦੀ।
ਅਰਥ ਦੀ ਵਿਵਸਥਾ ਜਿਹੜੀ ਹੈ ਠੀਕ ਲੱਗਦੀ ਹੈ। ਸੋ ਇੱਕ ਸੰਸਾਰੀ, ਵਾਹਿਗੁਰੂ ਪਰਮੇਸ਼ਰ ਨੇ ਸੰਸਾਰ ਦੇ ਨਿਯਮ ਨੂੰ, ਸਿਸਟਮ ਨੂੰ ਠੀਕ ਚਲਾਉਣ ਲਈ ਇਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਨੇ। ਆਪ ਹੁਕਮ ਉਹਨਾਂ ਦਾ ਹੀ ਚੱਲਦਾ। ਇੱਕ ਸੰਸਾਰੀ, ਇੱਕ ਸੰਸਾਰੀ ਕੌਣ ਹੈ? ਪੈਦਾ ਕਰਨ ਦੀ ਡਿਊਟੀ ਬ੍ਰਹਮਾ ਨੂੰ ਲਾਤੀ ਕਿ ਤੁਸੀਂ ਪੈਦਾ ਕਰਨਾ, ਇਸ ਕਰਕੇ ਉਹਨੂੰ ਸੰਸਾਰੀ ਕਹਿ ਦਿੱਤਾ। ਇੱਕ ਸੰਸਾਰੀ, ਇੱਕ ਭੰਡਾਰੀ। ਭੰਡਾਰੇ ਵਿਸ਼ਨੂੰ ਦੀ ਡਿਊਟੀ ਲਾ ਦਿੱਤੀ ਕਿ ਤੁਸੀਂ ਇਹ ਭੰਡਾਰੇ ਜਿਹੜੇ ਪਹਿਲਾਂ ਪੈਦਾ ਕੀਤੇ ਨੇ ਉਹਨਾਂ ਨੂੰ ਪਾਲਣਾ ਤੁਸੀਂ ਹੈ, ਰੋਜੀ ਦੇ ਕੇ। ਇੱਕ ਲਾਏ ਦੀ ਬਾਣ, ਇੱਕ ਜਿਹੜਾ ਹੈ ਦੀ ਤੇ ਬਾਣ, ਲੈ ਦਾ ਭਾਵ ਹੈ ਮਾਰਨਾ, ਇੱਕ ਉਹ ਕੌਣ ਹੈ? ਲੈ ਕਰਨ ਵਾਲਾ, ਮਾਰਨ ਦੀ ਡਿਊਟੀ ਕਿਹਦੀ ਲਾਤੀ? ਸ਼ਿਵ ਜੀ ਦੀ ਲਾਤੀ। ਬਾਣ ਨਾਮ ਆਦਤ ਦਾ, ਹੈਬਿਟ, ਆਦਤ। ਇੱਕ ਨੂੰ ਮਾਰਨ ਦੀ ਹੀ ਹੈਬਿਟ, ਆਦਤ ਹੈ। ਉਹ ਕੌਣ ਹੈ? ਸ਼ਿਵ ਜੀ। ਇਸ ਕਰਕੇ ਇਹਦਾ ਦੀਵਾਨ ਪਾਠ ਇਕੱਠਾ ਦੇਖਣਾ। ਇਹ ਨਹੀਂ ਕੋ ਦੀਵਾਨ ਨਾਮ ਕਚਹਿਰੀ ਦਾ ਹੁੰਦਾ, ਦੀਵਾਨ ਨਾਮ ਆਸਣ ਦਾ ਵੀ ਹੁੰਦਾ। ਇਹ ਨਹੀਂ ਕਿ ਕੋਈ ਕਚਹਿਰੀ ਲਾਉਂਦਾ ਸ਼ਿਵ ਜੀ ਦਾ ਹੁਣ ਕਿਹਨੂੰ ਮਾਰਨਾ ਕਿਹਨੂੰ ਨਹੀਂ ਮਾਰਨਾ। ਬ੍ਰਹਮਾ ਨੂੰ ਪੈਦਾ ਕਰਨ ਦੀ ਡਿਊਟੀ ਲਾਤੀ, ਵਿਸ਼ਨੂੰ ਨੂੰ ਪਾਲਣ ਦੀ ਲਾ ਦਿੱਤੀ ਡਿਊਟੀ, ਤੇ ਸ਼ਿਵ ਜੀ ਤਾਂ ਲੈ ਕਰਨ ਦੀ, ਮਾਰਨ ਦੀ ਇਹ ਆਦਤ ਉਹਨੂੰ ਪਾ ਦਿੱਤੀ ਹੈ। ਇਸ ਕਰਕੇ ਇਹ ਪਾਠ ਜਿਹੜਾ ਹੈ ਦੀ ਵੱਖਰਾ ਤੇ ਬਾਣ ਵੱਖਰਾ ਕਰਕੇ ਉਚਾਰਨਾ ਹੈ। ਪੜੋ ਸਾਰੇ। ਇੱਕ ਸੰਸਾਰੇ,
ਇੱਕ ਸੰਸਾਰੀ,
ਇੱਕ ਭੰਡਾਰੇ, ਇੱਕ ਲਾਏ ਦੀ ਬਾਣ।
ਇੱਕ ਭੰਡਾਰੀ, ਇੱਕ ਲਾਏ ਦੀ
ਬਾਣ। ਹੁਣ ਤੁਸੀਂ ਬੋਲੋ ਇੱਕ ਵਾਰ ਫਿਰ। 1, 2, 3, ਬੋਲੋ।
ਇੱਕ ਸੰਸਾਰੀ, ਇੱਕ ਭੰਡਾਰੀ, ਇੱਕ
ਲਾਏ ਦੀ ਬਾਣ।
ਠੀਕ ਹੈ, ਬੋਲੋ।
ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ।
ਠੀਕ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ।
ਜਿਵੇਂ ਉਹਦਾ ਫਰਮਾਨ ਹੁੰਦਾ ਵਾਹਿਗੁਰੂ ਦਾ, ਉਵੇਂ ਇਹਨਾਂ ਨੂੰ ਚਲਾਉਂਦਾ ਤਿੰਨੇ ਦੇਵਤਿਆਂ ਨੂੰ। ਉਹ ਮਰਜ਼ੀ ਨਹੀਂ ਕਰ ਸਕਦੇ ਕੁਛ। ਹਾਂ।
ਉਹ ਵੇਖੈ ਓਨਾ ਨਦਰ ਨਾ ਆਵੈ।
ਵਾਹਿਗੁਰੂ ਤਾਂ ਇਹਨਾਂ ਨੂੰ ਵੇਖਦਾ, ਪਰ ਆਪ ਵਾਹਿਗੁਰੂ ਇਹਨਾਂ ਤਿੰਨਾਂ ਨੂੰ ਨਜ਼ਰ ਨਹੀਂ ਆਉਂਦਾ ਹੈ।
ਬਹੁਤਾ ਇਹੋ ਵਿਡਾਣ।
ਬਹੁਤਾ ਨਹੀਂ, ਬਹੁਤਾ।
ਬਹੁਤਾ।
ਹਾਂ।
ਬਹੁਤਾ ਇਹੋ ਵਿਡਾਣ।
ਵੇਡਾ ਬਲਸਿਆ ਵੇਡਾਨ।
ਵੇਡਾਣ।
ਵਿਡਾਨ ਨਾਮ ਹੁੰਦਾ ਅਚਰਜ। ਇਹ ਬੜੀ ਅਚਰਜ ਦੀ ਗੱਲ ਹੈ। ਡਿਊਟੀਆਂ ਵੀ ਤਕੜੀਆਂ ਲਾਈਆਂ ਨੇ। ਉਹ ਵੇਖੈ, ਉਹ ਆਪ ਪਰਮੇਸ਼ਰ ਤਾਂ ਇਹਨਾਂ ਨੂੰ ਵੇਖਦਾ ਤਿੰਨਾਂ ਨੂੰ, ਉਹਨਾਂ ਨਜ਼ਰ ਨਾ ਆਵੇ, ਉਹਨਾਂ ਦੇ ਤਾਈਂ ਵਾਹਿਗੁਰੂ ਨਜ਼ਰ ਨਹੀਂ ਆਉਂਦਾ। ਇਹ ਬੜੇ ਅਚਰਜ ਦੀ ਗੱਲ ਹੈ ਵਿਡਾਨ ਮੈਂ। ਹਾਂ।
ਆਦੇਸ
ਥੋੜਾ ਹੋਰ ਕਰ ਕਰਨਾ ਆ ਆ ਦੇ।
ਆਦੇਸ।
ਠੀਕ ਹੈ।
ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਠੀਕ, ਅੱਗੇ ਕਰ, ਆਪ ਕਰ ਦਿਓ ਹੈ।
ਆਸਣ ਲੋਏ ਲੋਏ ਭੰਡਾਰ।
ਲੋਏ ਮਗਰਲੇ ਲੋਏ ਤੇ ਵਿਸਰਾਮ ਕਰ। ਆਸਣ ਲੋਏ
ਲੋਏ ਲੋਏ ਭੰਡਾਰ।
ਉਸ ਵਾਹਿਗੁਰੂ ਜੀ ਦਾ ਆਸਣ ਲੋਏ ਲੋਏ ਲੋਕਾਂ ਲੋਕਾਂ ਵਿੱਚ ਸਥਿਤ ਹੈ।
ਜੋ ਕਿਛ ਪਾਇਆ ਸੋ ਏਕਾ ਵਾਰ।
ਹਾਂ।
ਕਰ ਕਰ ਵੇਖੈ ਸਿਰਜਣਹਾਰ।
ਠੀਕ।
ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ।
ਠੀਕ, ਬਹੁਤ ਠੀਕ ਪੜ੍ਹਿਆ, ਅੱਗੇ ਕਰ ਲਓ।
ਇਕ ਦੋ ਜੀਭੋ ਲਖ ਹੋਏ।
ਇੱਕ ਦੋ ਜੀਭੋ।
ਇਕ ਦੋ ਜੀਭੋ ਲਖ ਹੋਏ।
ਹੋਏ।
ਹੋਏ। ਇਕ ਦੋ ਜੀਭੋ ਲਖ ਹੋਏ, ਲਖ ਹੋਵੇ।
ਹੋਵੈ।
ਹੋਵੇ ਲਖ ਵੀਸ।
ਲੱਖ ਵੀ ਇੱਥੇ ਲੱਲੇ ਤੇ ਅਧਕ ਲਾ ਕੇ ਪੜ੍ਹਨਾ, ਲੱਖ ਦੀ ਗਿਣਤੀ ਦਾ ਵਾਚਕ ਹੈ। ਲੱਖ ਵੀਸ ਨਹੀਂ ਕਰਨਾ। ਫਿਰ ਪੜ੍ਹ ਲਓ, ਇੱਕ ਦੋ ਜੀਭੋ ਲੱਖ ਹੋਏ।
ਇਕ ਦੋ ਜੀਭੋ ਲਖ ਹੋਏ।
ਲੱਖ ਹੋਵੈ ਲੱਖ ਵੀਸ।
ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ।
ਆਖੀਐ।
ਆਖੀਐ ਦਾ ਉਚਾਰਨ ਕਰਕੇ।
ਆਖੀਐ।
ਲੱਖ ਲੱਖ ਗੇੜਾ ਆਖੀਐ। ਏਕ ਨਾਮ ਜਗਦੀਸ਼। ਏਤ ਰਾਹ ਪਤ
ਨਾ ਆਹਿਨ ਸਿਆਰੀ ਲਾ ਏਤ ਰਾਹੇ।
ਏਤ ਰਾਹੇ ਪਤ ਪਵੜੀਐ।
ਐੜੇ ਕੰਨਾ।
ਪਵੜੀਐ।
ਏਤ ਰਾਹੇ ਪਤ ਪਵੜੀਆ।
ਏਤ ਰਾਹ ਪਤ ਪਵੜੀਆ।
ਹਾਹੇ ਨੂੰ ਸਿਆਰੀ ਉਚਾਰਨ ਕਰੋ ਜੀ। ਰਾਰੇ ਕੰਨਾ ਰਾ, ਹਾਹੇ ਨੂੰ ਸਿਆਰੀ ਹੈ। ਬੋਲ।
ਏਤ ਰਾਹ ਪਤ ਪਵੜੀਆ।
ਰਾਹ ਦੇਖ ਕੇ ਪੜੋ ਥੱਲੇ ਰਾਹ।
ਉੱਥੇ ਦੇਖ ਲਈ।
ਰਾਰੇ ਕੰਨਾ ਹਾਹੇ।
ਇਹ ਹੁਣ ਜਿਹੜਾ ਤੇਰਾ ਪੁਰਾਣਾ ਪਕਾਇਆ ਉਹ ਨਾ ਲਿਆ। ਹੁਣ ਆਪਾਂ ਸੰਥਿਆ ਕਰ ਰਹੇ ਹਾਂ, ਸ਼ੁੱਧ ਕਰਨ ਲਈ ਪੁਰਾਣੇ ਇਹ ਛੱਡਣੇ ਪੈਣਗੇ ਵਿਚਾਰ। ਹੁਣ ਤੂੰ ਦੇਖ ਇੱਥੇ ਏਤ ਈੜੀ ਨੂੰ ਲਾ ਤੱਤੇ ਨੂੰ ਏਤ ਰਾਹ ਰਾਰੇ ਨੂੰ ਕੰਨਾ, ਅੱਗੇ ਤੂੰ ਦੱਸ ਹਾਹੇ ਨੂੰ ਕੀ ਲੱਗਾ? ਲਾ ਉਹਨੂੰ ਉਚਾਰਨ ਕਰੋ। ਰਾਹ ਕਹਿ ਕੇ ਹੇ ਕਹਿ ਦੇ।
ਰਾਹੇ।
ਹਾਂ, ਬਸ ਠੀਕ ਹੈ।
ਏਤ ਰਾਹੇ।
ਠੀਕ ਹੈ, ਹੁਣ ਪੜ੍ਹ।
ਪਤ ਪਵੜੀਐ।
ਪਵੜੀਆ।
ਪਵੜੀਐ।
ਚੜੀਐ ਹੋਏ 21। ਸੁਣੀਐ।
ਏਤ ਰਾਹੇ ਪਤ ਪਵੜੀਆ।
ਏਤ ਰਾਹੇ
ਪਤ ਪਵੜੀਆ। ਤੂੰ ਮਿਸ ਨਹੀਂ ਕਰਨਾ ਰਾਜੇ ਕਿਸੇ ਮਾਤਰਾ ਨੂੰ। ਏਤ ਰਾਹੇ ਪਤ ਪਵੜੀਆ।
ਏਤ ਰਾਹੇ ਪਤ ਪਵੜੀਆ।
ਚੜੀਐ ਹੋਏ 21।
ਚੜੀਐ ਹੋਏ
21। ਇੱਕ ਈਸ ਜੋ ਪਰਮੇਸ਼ਰ ਹੈ। ਹਾਂ।
ਇੱਕ ਈਸ ਹੋਏਗਾ। ਇੱਕ ਈਸ ਆਏਗਾ, 21 ਆਏਗਾ।
21।
21।
ਹਾਂ। ਇੱਕ ਜੋ ਇਹ ਦੋ ਸ਼ਬਦਾਂ ਦਾ ਸੰਧੀ ਹੈ, 21, ਇੱਕ ਪਰਮੇਸ਼ਰ ਈਸ, ਈਸ਼ਰ ਪਰਮੇਸ਼ਰ ਹੈ ਸਭਨਾਂ ਦਾ।
21।
ਉਹਦੇ ਨਾਲ ਇੱਕ ਹੋ ਜਾਓਗੇ।
21।
ਹਾਂ।
ਸੁਣ ਗੱਲਾਂ ਆਕਾਸ ਕੀ।
ਗੱਲਾਂ ਪਰ ਸੁਣ ਗੱਲਾਂ ਆਕਾਸ਼ ਕੀ।
ਸੁਣ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਵੀਐ।
ਪਾਈਐ।
ਪਾਈਐ।
ਦੁਲਾਮਾ ਦਾ ਖਿਆਲ।
ਨਾਨਕ ਨਦਰੀ ਪਾਈਐ। ਕੂੜੀ ਕੂੜੈ ਠੀਸ।
ਕੂੜੈ ਦਲਾਵਾਂ ਦੇ ਨਾਲ।
ਕੂੜਾ।
ਕੂੜੈ ਠੀਸ।
ਹਾਂ।
ਆਖਣ ਜੋਰ ਚੁਪੇ ਰਹਿ ਜੋਰ।
ਅੱਗੇ। ਅੱਗੇ ਅੱਗੇ।
ਆਖਣ ਜੋਰ।
ਇਹ ਜ਼ੋਰ ਦੇ ਰਾਰੇ ਦੇ ਥੱਲੇ ਉੱਪਰ ਥੋੜਾ ਉਹਦਾ ਜ਼ੋਰ ਨਾਲ ਬੋਲਦੇ ਆ। ਆਖਣ ਜ਼ੋਰ।
ਆਖਣ ਜੋਰ ਚੁੱਪੈ ਨਾ ਜੋਰ।
ਨਾ ਨਾ ਨਾ।
ਆਖਣ ਜੋਰ ਚੁੱਪੈ ਨਾ ਜੋਰ।
ਹਾਂ।
ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ ਮਰਨ ਨਾ ਜੋਰ।
ਨਾ ਆਪਣਾ ਜ਼ੋਰ ਹੈਗਾ ਜੀ ਲੈਣ ਦਾ, ਨਾ ਮਨੁੱਖ ਦਾ ਜ਼ੋਰ ਹੈ ਮਰ ਜਾਣ ਦਾ ਆਪਣੇ ਆਪ। ਹਾਂ।
ਜੋਰ ਨਾ ਰਾਜ ਮਾਨ ਮਨ ਸੋਰ।
ਮਾਲ ਤੇ ਵਿਸਰਾਮ ਕਰਨਾ। ਪੜੋ ਸਾਰੇ। ਜੋਰ ਨਾ ਰਾਜ ਮਾਲ।
ਜੋਰ ਨਾ
ਰਾਜ ਮਾਲ।
ਮਨ ਸੋਰ।
ਮਨ ਸੋਰ।
ਇਹ ਤਾਂ ਐਵੇਂ ਮਨ ਦਾ ਸ਼ੋਰ ਸ਼ਰਾਬਾ ਹੀ ਹੈ, ਮਨੁੱਖ ਦਾ ਕੋਈ ਜ਼ੋਰ ਨਹੀਂ ਹੈ।
ਜੋਰ ਨਾ ਸੁਰਤੀ ਗਿਆਨ ਵਿਚਾਰ।
ਵਿਚਾਰ ਬਿਹਾਰੀ ਲਾਲ ਬੱਬੇ।
ਜੋਰ ਨਾ
ਜੋਰ ਨਾ ਸੁਰਤੀ ਗਿਆਨ ਵਿਚਾਰ।
ਵਿਚਾਰ ਵਵੇ ਨਾ ਵਿਚਾਰ।
ਵਿਚਾਰ।
ਹਾਂ।
ਜੋਰ ਨਾ ਜੁਗਤੀ ਛੁਟੈ ਛੁਟੈ ਸੰਸਾਰ।
ਛੁੱਟਾ।
ਛੁਟੈ ਸੰਸਾਰ।
ਆਪਣੇ ਜ਼ੋਰ ਨਾਲ ਸੰਸਾਰ ਤੋਂ ਛੁਟਕਾਰਾ ਵੀ ਨਹੀਂ ਮਨੁੱਖ ਪਾ ਸਕਦਾ।
ਜਿਸ ਹੱਥ ਜੋਰ।
ਜਿਹਦੇ ਹੱਥ ਵਿੱਚ ਜ਼ੋਰ ਆ, ਜੋ ਅਕਾਲ ਪੁਰਖ ਵਾਹਿਗੁਰੂ ਹੈ, ਭਈ ਜ਼ੋਰ ਤਾਂ ਉਹਦੇ ਵੱਸ ਵਿੱਚ ਹੈ, ਉਹਦੇ ਕੋਲ ਹੈ ਸ਼ਕਤੀ, ਤਾਕਤ।
ਜਿਸ ਹੱਥ ਜੋਰ ਕਰ ਵੇਖੈ ਸੋਏ।
ਉਹੀ ਵੇਖ ਰਿਹਾ। ਹਾਂ।
ਨਾਨਕ ਉੱਤਮ ਨੀਚ।
ਨਾਨਕ ਇੱਥੇ ਜੰਪ ਲੱਗ, ਨਾਨਕ
ਨਾਨਕ
ਉੱਤਮ ਨੀਚ ਨਾ ਕੋਈ।
ਉੱਤਮ ਨੀਚ ਨਾ ਕੋਏ। ਨਾਨਕ ਉੱਤਮ ਨੀਚ ਨਾ ਕੋਏ।
ਧਰਤੀ ਰੁੱਤੀ ਕੇਤੀ ਬਾਗ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ।
ਪਾਤਾਲ।